ਬੜਾ ਸੋਹਣਾ ਲਿਖਿਆ, ਕਹਿੰਦਾ ਮੈਂ ਕਿਸੇ ਸੱਪ ਨੂੰ ਬਾਬਾ ਨਹੀਂ ਮੰਨਦਾ। ਉਹ ਪੂਜਦੇ ਨੇ ਨਾ ਜਿਹੜੇ ਕੋਈ ਗੁੱਗੇ ਗਾਗੇ, ਮੇਰੇ ਖਿਆਲ ਉਹ ਬਾਬਾ ਕਹਿ ਕੇ, ਗੁੱਗਾ ਬਾਬਾ ਕਹਿ ਕੇ ਪੂਜਦੇ ਆ ਨਾ। ਉਹ ਬੜਾ ਸੋਹਣਾ ਲਿਖਦਾ, ਉਹ ਕਹਿੰਦਾ ਵੀ ਮੈਂ ਕਿਸੇ ਗੁੱਗੇ ਨੂੰ, ਬਾਬੇ ਨੂੰ, ਸੱਪ ਨੂੰ ਬਾਬਾ ਨਹੀਂ ਮੰਨਦਾ, ਪਰ ਸਿੱਖੀ ਵਿੱਚ ਬੈਠੇ ਹੋਏ ਬਾਬਿਆਂ ਨੂੰ ਸੱਪ ਜ਼ਰੂਰ ਮੰਨਦਾ, ਜਿਹੜੇ ਸਿੱਖੀ ਦੀ ਵਿਚਾਰਧਾਰਾ ਨੂੰ ਨਿਗਲ ਗਏ, ਜਿਹੜੇ ਸਿੱਖੀ ਦੀ ਸਿਧਾਂਤਕ ਵਿਚਾਰ ਨੂੰ ਨਿਗਲ ਗਏ, ਇਹਨਾਂ ਨੂੰ ਸੱਪ ਜ਼ਰੂਰ ਮੰਨਦਾ। ਮੈਂ ਕਿਸੇ ਗੁੱਗੇ ਨੂੰ ਬਾਬਾ ਨਹੀਂ, ਸੱਪ ਨੂੰ ਬਾਬਾ ਮੰਨਦਾ ਨਹੀਂ, ਪਰ ਬਾਬਿਆਂ ਨੂੰ ਸੱਪ ਜ਼ਰੂਰ ਮੰਨਦਾ। ਤੂੰ ਅੰਦਾਜ਼ਾ ਲਾ ਕੇ ਵੇਖੋ, ਸੱਪ ਦਾ ਕੰਮ ਕੀ ਹੁੰਦਾ? ਸੱਪ ਨੂੰ ਤੁਸੀਂ ਦੁੱਧ ਪਿਆਓ, ਉਹਨੂੰ ਪਾਲੋ, ਅਖੀਰ ਕੀ ਹੋਏਗਾ? ਇੱਕ ਦਿਨ ਉਹ ਡੰਗ ਮਾਰਨਾ ਸ਼ੁਰੂ ਕਰ ਦੇਗਾ। ਸੱਪ ਨੇ ਡੰਗ ਮਾਰਨਾ। ਸੱਪੈ ਦੁੱਧ ਪਿਆਈਐ ਅੰਦਰ ਵਿਸ਼ ਨਿਕੋਰ। ਸੱਪ ਨੂੰ ਜਿੰਨਾ ਮਰਜ਼ੀ ਦੁੱਧ ਪਿਆ ਲਿਆ ਜੇ, ਅੰਦਰ ਉਹਦੇ ਨਿਰੋਲ ਜ਼ਹਿਰ ਹੀ ਜ਼ਹਿਰ ਹੈ। ਜਿਹਦੇ ਉਹਦਾ ਦਾਅ ਲੱਗਿਆ, ਉਹਨੇ ਡੰਗ ਮਾਰਨਾ। ਇੱਕ ਮੈਂ ਨਿੱਕੀ ਜਿਹੀ ਕਹਾਣੀ ਪੜ੍ਹ ਰਿਹਾ ਸੀ, ਉਸ ਕਹਾਣੀ ਵਿੱਚ ਜ਼ਿਕਰ ਸੀ ਇੱਕ ਅਜਗਰ ਸੱਪ ਕਿਸੇ ਬੀਬੀ ਨੇ ਪਾਲਿਆ ਘਰ ਵਿੱਚ। ਉਹ ਕਾਫੀ ਵੱਡਾ ਹੁੰਦਾ ਹੈ, ਉਹਨੂੰ ਰੋਜ਼ ਉਹ ਖਾਣਾ ਦਿਆ ਕਰੇ ਤੇ ਉਹ ਖਾਇਆ ਕਰੇ। ਉਹ ਪਲ ਕੇ ਵੱਡਾ ਹੋ ਗਿਆ ਤੇ ਇੱਕ ਦਿਨ ਉਹ ਸੱਪ ਖਾਣਾ ਖਾਣਾ ਬੰਦ ਕਰ ਜਾਂਦਾ ਹੈ ਤੇ ਬੀਬੀ ਉਹਨੂੰ ਕਿਸੇ ਡਾਕਟਰ ਕੋਲ ਲੈ ਕੇ ਜਾਂਦੀ ਹੈ ਜਾਨਵਰਾਂ ਦੇ, ਵੀ ਇਹਦਾ ਕੋਈ ਇਲਾਜ ਕੀਤਾ ਜਾਏ ਤੇ ਇਹਨੂੰ ਦੇਖਿਆ ਜਾਏ ਵੀ ਇਹਨੂੰ ਕੀ ਗੱਲ ਹੈ ਕਿ ਉਹ ਖਾਂਦਾ ਕਿਉਂ ਨਹੀਂ ਹੈ ਕੁਝ। ਉਹ ਬੀਬੀ ਡਾਕਟਰ ਕੋਲ ਲੈ ਕੇ ਗਈ। ਡਾਕਟਰ ਨੇ ਜਦੋਂ ਚੈੱਕ ਕੀਤਾ ਕਿ ਇਹ ਬਿਲਕੁਲ ਅੰਦਰੋਂ ਬਿਲਕੁਲ ਤੰਦਰੁਸਤ ਹੈ, ਇਹ ਠੀਕ ਹੈ, ਇਹਨੂੰ ਕੋਈ ਪ੍ਰੋਬਲਮ ਨਹੀਂ, ਇਹਨੂੰ ਕੋਈ ਬਿਮਾਰੀ ਨਹੀਂ ਹੈ। ਫਿਰ ਡਾਕਟਰ ਨੇ ਉਸ ਰਿਸਰਚ ਇੱਕ ਰਿਸਰਚ ਕੀਤੀ ਤੇ ਉਹ ਰਿਸਰਚ ਉਸ ਬੀਬੀ ਨੂੰ ਦੱਸੀ, ਕਹਿੰਦਾ ਵੀ ਇਹ ਜਿਹੜੇ ਅਜਗਰ ਸੱਪ ਹੁੰਦੇ ਨੇ ਨਾ, ਇਹ ਆਪਣੇ ਆਪ ਨੂੰ ਆ ਜਿਹੜਾ ਆਪਦਾ ਸ਼ਿਕਾਰ ਕਰਦੇ ਨੇ, ਇਹ ਕਈ ਦਿਨ ਆਪਣੇ ਆਪ ਨੂੰ ਭੁੱਖਾ ਰੱਖ ਕੇ ਆਪਦਾ ਸ਼ਿਕਾਰ ਕਰਦੇ ਨੇ ਤਾਂ ਕਿ ਉਹਨੂੰ ਨਿਗਲਣਾ ਸੌਖਾ ਹੋ ਜਾਏ। ਕਹਿਣ ਲੱਗੇ ਇਹ ਤੇਰੇ ਸਰੀਰ ਦੇ ਉੱਤੋਂ ਦੀ ਨਾਪ ਇਸ ਕਰਕੇ ਲੈਂਦਾ ਸੀ ਕਿ ਉਹ ਬਲੇਵੇਂ ਵਿੱਚ ਲੈ ਰਿਹਾ ਸੀ ਕਿ ਇਹ ਮੇਰੇ ਵੱਸ ਵਿੱਚ ਆਉਣ ਵਾਲੀ ਹੈ ਕਿ ਨਹੀਂ ਹੈ ਬੀਬੀ। ਵੇਖੋ, ਉਸੇ ਸੱਪ ਨੂੰ ਉਹਨੇ ਪਾਲਿਆ ਤੇ ਉਸੇ ਸੱਪ ਨੇ ਉਸੇ ਉਹਦਾ ਹੀ ਨਾਪ ਲੈ ਲਿਆ ਕਿ ਮੈਂ ਇਹਨੂੰ ਨਿਗਲ ਸਕਦਾ ਆ ਕਿ ਨਹੀਂ ਨਿਗਲ ਸਕਦਾ, ਅੰਦਾਜ਼ਾ ਲਾ ਰਿਹਾ ਵੀ ਮੈਂ ਇਹਨੂੰ ਖਾ ਸਕਦਾ ਕਿ ਨਹੀਂ ਖਾ ਸਕਦਾ। ਉਹ ਪਾਲ ਰਹੀ ਹੈ। ਇਹ ਸੱਪ ਦਾ ਸੁਭਾਅ ਮੰਨਿਆ ਗਿਆ ਕਿ ਸੱਪ ਨੂੰ ਜਿੰਨਾ ਮਰਜ਼ੀ ਦੁੱਧ ਪਿਆ ਲਓ, ਉਹ ਨਿਗਲ ਜਾਂਦਾ ਹੈ, ਖਾਂਦਾ ਹੈ, ਡੰਗ ਮਾਰਦਾ ਹੈ। ਤੇ ਸਿੱਖੀ ਦੇ ਭੇਸ ਵਿੱਚ ਬੈਠੇ ਹੋਏ ਸੱਪ, ਇਹਨਾਂ ਨੇ ਸਿੱਖੀ ਨਿਗਲ ਲਈ ਹੈ। ਇਹ ਪਹਿਲਾਂ ਮਾਪਦੇ ਨੇ ਵੀ ਸਿੱਖੀ ਨੂੰ ਨਿਗਲਣਾ ਤੇ ਨਿਗਲਣਾ ਕਿਵੇਂ। ਪਾਲ ਅਸੀਂ ਰਹੇ ਹਾਂ ਉਹਨਾਂ ਨੂੰ, ਪਾਲੇ ਸਾਡੇ ਹੋਏ ਨੇ।